ਇਲਾਕਾ ਕਿਹੜਾ ਸੀ ਆਪਣਾ ਜਿੱਥੋਂ ਤੁਸੀਂ ਆਏ ਹੋ? ਪਿਛੋਕੜ ਕਿਹੜਾ ਹੈ?
ਜ਼ਿਲ੍ਹਾ ਜਲੰਧਰ, ਤਹਿਸੀਲ ਨਵਾਂਸ਼ਹਿਰ, ਥਾਣਾ ਬੰਗੇ।
ਅੱਛਾ, ਪਿੰਡ ਕਿਹੜਾ ਸੀ?
ਖੋਥੜਾਂ।
ਖੋਤੜਾ ਪਿੰਡ।
ਖੋਥੜਾਂ ਕਲਾਂ ਸਾਡਾ ਸੀ।
ਹੂੰ।
ਕੱਲੀਆਂ ਖੋਥੜਾਂ ਸਿੱਖਾਂ ਦੀਆਂ।
ਤੇ ਉਹਦੇ ਆਲ ਦੁਆਲ, ਤੁਹਾਡੇ ਪਿੰਡ ਦੇ ਆਲ ਦੁਆਲ ਕਿਹੜੇ ਕਿਹੜੇ ਪਿੰਡ ਸੀ, ਕਿਹੜੇ ਕਿਹੜੇ ਸ਼ਹਿਰ ਸੀ?
ਆਲੇ ਦੁਆਲੇ ਜ਼ਿਆਦਾ ਸਿੱਖਾਂ ਦੇ ਸੀ।
ਕੋਈ ਨਾਂ ਉਹਨਾਂ ਦੇ ਪਿੰਡਾਂ ਦੇ?
ਜਡਾਲੀ, ਮੇਹਲੀ, ਦੁਸਾਂਝਾਂ,
ਹਾਂ। ਹਾਂ। ਹਾਂ।
ਬਿਰਕਾਂ। ਬਿਰਕਾਂ ਦੇ ਵਿੱਚ ਥੋੜ੍ਹੇ ਸਿੱਖ, ਥੋੜ੍ਹੇ ਮੁਸਲਮਾਨ ਵੀ ਸੀਗੇ।
ਹੂੰ।
ਛੇ ਸੀ ਆਲੇ ਦੁਆਲੇ ਪਿੰਡ।
ਤੇ ਦਿਲ ਕਰਦਾ ਹੈ, ਬਜ਼ੁਰਗੋ, ਕਿ ਤੁਸੀਂ ਉਹ ਦੇਸ਼ ਨੂੰ ਜਾਣ ਨੂੰ?
ਜਾਣ ਨੂੰ ਤਾਂ ਦਿਲ ਬਥੇਰਾ ਕਰਦਾ ਨਹੀਂ, ਨਕਸ਼ਾ ਸਾਰਾ ਹੀ ਸ਼ਹਿਰ ਦਾ ਵੀ, ਫਗਵਾੜੇ ਦਾ, ਨਵੇਂ ਸ਼ਹਿਰ ਤੱਕ ਵੀ ਗਿਆ।
ਹਾਂ। ਹਾਂ।
ਸਾਰੇ ਜਾਣੀ ਰਿਸ਼ਤੇਦਾਰੀ ਵੀ ਸੀਗੀ ਉੱਧਰ।
ਹਾਂ।
ਜਾਣੀ ਉਹ ਸਭ ਕੁਛ ਉੱਦਾਂ ਹੀ, ਜਾਣੀ ਸਾਰੇ ਨਕਸ਼ੇ ਉੱਦਾਂ।
ਤੁਹਾਨੂੰ ਪਿੰਡ ਦੇ ਬੂਹੇ ਤੇ ਛੱਡਤਾ ਜਾਵੇ, ਜਦੋਂ ਪਿੰਡ ਵੜੀਦਾ ਹੈ, ਤੇ ਤੁਹਾਨੂੰ ਆਪਣੇ ਘਰ ਤੱਕ ਦਾ ਲੈ ਜਾਓਗੇ ਉੱਥੇ ਸਾਨੂੰ?
ਹਾਂ। ਹਾਂ। ਮੈਂ ਸਟੇਸ਼ਨ ਤੋਂ ਹੀ ਫਗਵਾੜਿਓਂ ਮੈਨੂੰ ਛੱਡ ਦੇਣ ਤਾਂ ਸਿੱਧਾ ਘਰ ਜਾਊਂ।
ਹਾਏ, ਮੈਂ ਕਹਿੰਦਾ ਕਿ ਜਿੱਥੇ ਆਪਦਾ ਬਚਪਨ ਗੁਜ਼ਾਰਿਆ ਹੈ, ਜਿੱਥੇ ਆਪਦੀ ਜਵਾਨੀ, ਜਿੱਥੇ ਤੁਸੀਂ ਪ੍ਰਵਾਨ ਚੜ੍ਹਦੇ ਪਏ ਸੋ, ਜਵਾਨ ਹੋ ਰਹੇ ਸੋ, ਉਹ ਇਲਾਕਾ ਜਿਹੜਾ ਹੈ ਉਹ ਯਾਦ ਤੇ ਆਉਂਦਾ ਹੋਣਾ ਹੈ।
ਹਾਂ। ਹਾਂ।